ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਮਾਲਕ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਦਿਖਾਵਾਂਗੇ ਮੱਝਾਂ ਦੇ ਵਿੱਚ, ਜਿਨ੍ਹਾਂ ਤੋਂ ਤਿੰਨ ਮੱਝਾਂ ਜਿਹੜੀਆਂ ਸੱਜਰੀਆਂ ਸੂਈਆਂ ਤੇ ਇੱਕ ਮੱਝ ਜਿਹੜੀ ਗੱਭਣ ਹੈ। ਡਿਟੇਲ ਸਾਰੀ ਆਪਾਂ ਦੋਸਤੋ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਨਾਲ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਸਾਰੀ ਪੁੱਛ ਲੈਂਦੇ ਹਾਂ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਵਧੀਆ ਚੱਲਦਾ ਕੰਮ ਕਾਰ?
ਐ ਵਧੀਆ ਵਧੀਆ, ਬਾਬੇ ਕਿਰਪਾ।
ਆਪਣਾ ਐਡਰੈਸ ਬੋਲ ਦੀ ਵੀਰੇ ਕਰੀ।
ਐਡਰੈਸ ਆਪਣਾ ਪਿੰਡ ਬਲੇਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਨਾਮ ਨਾਮ ਤੇ Phone number?
ਨਾਮ ਆਪਣਾ Sahib Singh. Phone number ਪਚੱਤਰ ਦੋ ਉਨਾਨਵੇਂ ਪੰਤਾਲੀ ਚਾਰ ਅਠਾਈ।
ਠੀਕ ਹੈ ਜੀ।
ਹਾਂਜੀ,
ਅੱਛਾ ਸਾਹਿਬ ਵੀਰ, ਅੱਜ ਆਪਣੇ ਕੋਲ ਚਾਰ ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਸੱਜਰ ਸੂਈਆਂ ਤੇ ਇੱਕ ਗੱਭਣ ਹੈ, ਹਨਾ?
ਚਾਰ ਵਜੇ। ਹਾਂਜੀ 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 ਦੋ ਦੇ ਆਗੜ ਪਿਛਲੇ ਕੱਲ, ਇੱਕ ਕੱਲ ਸੀ, ਇੱਕ ਪਰਸੋਂ ਸੂਈ ਆ ਤੇ ਇੱਕ ਮੈਂ ਗੱਭਣਿਆ ਆ ਇਹ ਵੱਡੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸ਼ੁਰੂ ਕਰ ਲਈਏ ਆਪਾਂ ਇਸ ਝੋਟੀ ਤੋਂ।
ਹਾਂਜੀ ਹਾਂਜੀ।
ਡਿਟੇਲ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਤੇ ਕਿੰਨਾ ਟਾਈਮ ਹੋ ਗਿਆ?
ਇਹ ਪਹਿਲਾ ਸੂਆ ਤੇ ਛਿੱਗੀ ਮੂੰਹ ਆ ਤੇ ਹਾਂ ਹਾਂ ਆਪ ਵੀ ਕੱਟੀ ਤੇ ਮਗਰ ਵੀ ਕੱਟੀ ਇਹਦੇ।
ਅੱਛਾ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ, ਸੂਈ ਨੂੰ ਅੱਜ ਅੱਠ ਦਿਨ ਹੋ ਗਏ ਆ।
ਅੱਛਾ, ਤੇ ਵੀਰ ਹੁਣ ਜਿਹੜਾ ਦੁੱਧ ਆ ਤਿਆਰ ਮੌਕੇ ਦਾ ਕਿੰਨਾ?
ਤਿਆਰ ਮੌਕੇ ਦਾ ਦੁੱਧ ਗਿਆਰਾਂ ਕਿਲੋ ਹੋਊਗਾ, ਪਰ ਦਸ ਕਿਲੋ ਠੰਡਾ ਜਿਹੜਾ ਚਵਾ ਦੇਣਾ ਹੋਊਗਾ।
ਠੀਕ ਹੈ ਜੀ, ਦਸ ਕਿਲੋ ਪੂਰਾ ਆਪਾਂ ਚੋਦਾਂ।
ਹਾਂਜੀ, ਦਸ ਕਿਲੋ ਹੈ ਖੁੱਲਾ।
ਠੀਕ ਹੈ ਜੀ, ਵੀਰ ਭਾਵੇਂ ਕੋਈ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰ ਹੈ।
ਹਾਂਜੀ, ਆ ਦੋ ਟਾਈਮ ਚੋਵੇ, ਤਿੰਨ ਟਾਈਮ ਤਸੱਲੀ ਕਰੇ ਆ ਜੀ।
ਠੀਕ ਹੈ। ਅੱਛਾ ਵੀਰੇ, ਤੂੰ ਚੋਈ ਹੈ ਇੱਕ ਦੋ ਟਾਈਮ ਤੇ ਧਾਰਾਂ ਧੂਰਾਂ ਕਿੱਦਾਂ ਬਰਾਬਰ?
ਧਾਰਾਂ ਬਹੁਤ ਜ਼ਿਆਦੀ ਸੀਲ ਸਲੱਗ ਝੋਟੀ ਦੇ।
ਅੱਛਾ ਜੀ,
ਹਾਂ, ਬਹੁਤੀ ਜ਼ਿਆਦੀ ਚੱਕੀ ਠੰਡੀ ਕੱਟੀ ਆ, ਬਾਕੀ ਇਹ ਨਹੀਂ ਵੀ ਐ ਠੰਡੀ ਤੇਰੀ।
ਠੀਕ ਹੈ ਜੀ। ਲਓ ਦੋਸਤੋ ਕਰ ਲਓ ਚੈੱਕ, ਪੂਰੀ ਸੀਲਸ ਲੱਗ ਜਾ। ਲਓ ਜੀ,
ਆਪਾਂ ਮਾਲ ਇਹੋ ਜਿਹਾ ਰੱਖੀ ਲਈਦਾ ਜਿਹੜਾ ਕੱਟੀਆਂ ਪਹਿਲਾਂ ਲੋਕੀ ਆਂਦੇ ਪਹਿਲਾਂ ਲੱਤਾਂ ਛੜੀਆਂ ਮਾਰਦੀਆਂ, ਮੈਂ ਨਾ ਠੰਡੀਆਂ ਬੜੀਆਂ ਨਿਕਲਦੀਆਂ।
ਠੀਕ ਹੈ। ਅੱਛਾ ਵੀਰ, ਇਹਦਾ ਬੱਚਾ ਕਿਹੜਾ ਆ ਵਿਚਕਾਰ ਲਈ ਕੱਟੀ?
ਇਹਦੀ ਆ ਵਿਚਕਾਰਲੀ ਕੱਟੀ ਆ।
ਦੋਸਤੋ ਆਹ ਕੱਟੀ ਜਿਹੀ ਜਿਹੜੀ ਵਿਚਕਾਰ ਬੱਧੀ ਹੈ, ਤੇ ਦੂਜੇ ਦੋਵੇਂ ਦੋਸਤੋ ਜਿਹੜੇ ਬੱਚੇ ਹੈਗੇ ਆ ਕੱਟੇ ਜੇ। ਮੈਂ ਤੁਹਾਨੂੰ ਤਿੰਨਾਂ ਮੱਝਾਂ ਦੇ ਫਲ ਦਿਖਾਤੇ ਪਹਿਲਾਂ ਹੀ। ਅੱਛਾ ਵੀਰ, ਇਹਨੂੰ ਤੋਰੀਏ, ਕੱਢੀਏ ਬਾਹਰ।
ਲਓ ਜੀ ਲਓ।
ਦੋਸਤੋ ਪਹਿਲਾ ਸੂਆ ਸੂਈ ਹੈ ਝੋਟੀ, ਛੇ ਦੰਦ ਮੂੰਹ, ਤੇ ਸੂਈ ਨੂੰ ਟਾਈਮ ਜਿਹੜਾ ਵੀਰ ਕਹਿੰਦਾ ਵੀ ਇੱਕ ਹਫ਼ਤੇ ਦਾ ਟਾਈਮ ਹੋ ਗਿਆ ਸੂਈ ਨੂੰ। ਗਿਆਰਾਂ ਲੀਟਰ ਵੈਸੇ ਦੁੱਧ ਤਿਆਰ ਆ, ਦਸ ਲੀਟਰ ਦੀ ਵੀਰ ਕਹਿੰਦਾ ਆਪਾਂ ਗਰੰਟੀ ਵੀ ਦੇ ਸਕਦੇ। ਕੋਈ ਵੀਰ ਵੀਡੀਓ ਕਾਲ ਤੇ ਵੀ ਖੜਦਾ ਤੇ ਵੀਡੀਓ ਤੇ ਵੀ। ਪਿੱਠ ਪੁੜੇ ਦੀ ਦੋਸਤੋ ਚੜਾਈ ਚੈੱਕ ਕਰ ਲਓ, ਸੋਹਣੀ ਆ ਮੱਝ ਦੋਸਤੋ, ਜਿੰਨੀ ਵੀ ਕਿਸੇ ਵੀਰ ਨੇ ਚੰਗੇ ਸ਼ੌਂਕ ਨਾਲ ਸਾਂਭੀ ਹੈ, ਪੂਰੀ ਜੰਮੀ ਪਲੀ ਰਾਜੀ ਹੈ।
ਲੈ ਵੀਰ ਮੋੜ ਦਾ। ਬਾਕੀ ਦੋਸਤੋ ਜਿਹੜੇ ਥਣਾਂ ਦੀ ਕੁਆਲਿਟੀ ਹੈ ਬਹੁਤ ਵਧੀਆ।
ਬਾਕੀ ਵੀਰ ਜੀ ਕੱਟੀ ਦਾ ਸਿੰਗ ਵੇਖੋ ਕਿੰਨਾ ਵਧੀਆ ਲੱਗਾ।
ਠੀਕ ਹੈ ਜੀ।
ਹਾਂ,
ਦੋਸਤੋ ਨਿੱਕਾ ਨਿੱਕਾ ਸਿੰਘ, ਰਿੰਗ ਸਿੰਘ ਜਿਹਨੂੰ ਆਪਾਂ ਕਹਿ ਦਿੰਦੇ
ਤੇ ਚੋਣ ਚਵਾਈ ਬਹੁਤ ਸਾਫ਼ ਝੋਟੀ ਆ।
ਆਹ। ਦੋਸਤੋ ਦੀ ਕਰ ਲਓ ਅਡਰ ਕੁਆਲਿਟੀ ਚੈੱਕ। ਸੋਹਣਾ ਦੋਸਤੋ ਅਡਰ ਤਿਆਰ ਕੀਤਾ ਕਰਮਾਈ ਨੇ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਮੈਂ ਸਿੰਗਾਂ ਵਾਲੇ ਪਾਸਿਓਂ ਦਿਖਾ ਦੇਣਾ ਇੱਕ ਵਾਰੀ ਵੀ ਬੰਦਾ ਖੁਰਲੀ ਦੀ, ਫਿਰ ਆਪਾਂ ਚੈੱਕ ਕਰਾ ਦੇਣੇ ਸਾਰੀ ਇੱਕ ਫੇਸ ਕੁਆਲਿਟੀ ਦੀ। ਹਾਲੋ ਜੀ, ਹਾਲੋ ਦੋਸਤੋ ਜੀ, ਕਰੋ ਚੈੱਕ ਫੇਸ ਕੁਆਲਿਟੀ।
ਸਿੰਗ ਤੇ ਬਹੁਤ ਸਵਾਦੀ ਲੱਗਾ, ਨਿੱਕਾ ਨਿੱਕਾ ਸਿੰਗ ਯਾਰ ਨਾ ਬੂਠਾ ਮਹਾ ਲੰਘਦਾ।
ਲਓ ਜੀ, ਠੀਕ ਹੈ ਜੀ।
ਹਾਂ,
ਦੋਸਤੋ ਸੋਹਣੀ ਆ ਪੂਰੀ ਲਿਸ਼ਕ ਪੁਸ਼ਕ ਮੱਝ ਦੀ।
ਬਾਕੀ ਠੰਡੀ ਧੀਰੀ ਬੜੀ, ਚੋਣ ਲੱਗਾ ਗਾਲੇ ਪੈ ਜਾਂਦੀ।
ਠੀਕ ਹੈ ਜੀ। ਅੱਛਾ ਤੇ ਵੀਰ ਜੀ ਮੁੱਲ ਕਿੰਨਾ ਕਰਨਾ?
ਮੁੱਲ ਵੇਖ ਲਓ, ਜਿੰਨੀ ਚੰਗੀ ਲੱਗਦੀ ਉਹਨੇ ਦੀ ਦੇ ਦਾਂਗੇ, ਇਹ ਕਿਹੜੀ ਗੱਲ ਆ।
ਚਲੋ ਫੇਰ ਤੁਸੀਂ ਖਰੀਦੀ ਆ, ਪੈਸੇ ਲਾਏ ਆ ਤੇ।
ਮੁੱਲ ਇਹਦਾ ਪਚਾਨਵੇਂ ਹਜ਼ਾਰ ਰੁਪਇਆ ਕਰਦੇ ਆ।
ਅੱਛਾ ਜੀ, ਤੇ ਕਿੰਨਾ ਕੁ ਮਾਨਤਾਨ ਹੋ ਸਕਦਾ?
ਹਾਂਜੀ, ਮਾਂ ਦਾ ਬਾਨਵੇਂ ਦੀ ਦੇ ਦਾਂਗੇ।
ਤਿੰਨ ਹਜ਼ਾਰ ਘੱਟ।
ਹਾਂ,
ਠੀਕ ਹੈ ਜੀ। ਪਚਾਨਵੇਂ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖਿਆ ਤੇ ਤਿੰਨ ਹਜ਼ਾਰ ਰੁਪਏ ਦੀ ਵੀਰ ਨੇ ਸਿੱਧੀ ਛਾਲ ਮਾਰਤੀ ਡਾਊਨ। ਬਾਨਵੇਂ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮਾਨਤਾਨ ਹੋਊਗਾ।
ਥੋੜਾ ਮਾਨਤਾਨ ਕਰਾਂਗੇ ਵੀ।
ਠੀਕ ਠੀਕ ਹੈ ਜੀ।
ਹਾਂਜੀ,
ਮਾਨਤਾਨ ਦੋਸਤੋ ਵੀਰ ਕਹਿੰਦਾ ਵੀ ਪੂਰਾ ਹੋਊਗਾ। ਤੇ ਬਾਕੀ ਦੋਸਤੋ ਥਣ ਚਾਰੇ ਗੈਪ ਦੇ ਵਿੱਚ ਕੋਈ ਫੋਟ ਛਾਂਗੜੀ ਨਾਲ ਚੈੱਕ ਕਰ ਲਓ। ਅੱਛਾ ਵੀਰ, ਇਸ ਤੋਂ ਅੱਗੇ ਜਿਹੜੀ ਦੋ ਨੰਬਰ ਤੇ ਮੱਝ ਬੱਧੀ ਆ, ਇਹਦੀ ਡਿਟੇਲ ਦੱਸੀਏ।
ਇਹ ਵੀ ਯਾਰ ਕੀ ਤੀਜੇ ਸੂਏ ਮੈਨੇ ਸੁਣਿਆ ਨੇ ਤੇ ਦਿਨ ਪੰਜ ਚਾਰ ਖੜਦੀ ਆ।
ਅੱਛਾ ਜੀ, ਅੱਛਾ ਜੀ।
ਹਾਂਜੀ,
ਤੇ ਕੋਈ ਪਤਾ ਕੀਤਾ ਪਹਿਲੇ ਸੂਏ 'ਚ ਕਿੰਨਾ ਕੁ ਚੋਇਆ?
ਪਹਿਲੇ ਪੀਲੇ ਸੂਏ ਜਾਂਦੇ ਵੀ ਚੌਦਾਂ ਕਿਲੋ ਮੈਂ ਥੱਲੇ ਦੁੱਧ ਚੋਇਆ।
ਠੀਕ ਹੈ ਜੀ।
ਹਾਂਜੀ,
ਅੱਛਾ ਲਈ ਵੀਰ ਕੱਢੀ ਬਾਹਰ ਨੂੰ। ਦੋਸਤੋ ਤੀਜਾ ਸੂਆ ਸੂਣੀ ਆ ਤੇ ਦਿਨ ਵੀਰ ਕਿੰਨੇ ਦੱਸਿਆ ਖੜਦੀ ਜੀ?
ਦਿਨ ਦੋ ਚਾਰ ਹੀ ਖੜਦੀ ਆ।
ਬਸ ਤਿਆਰੀ ਜੀ ਆ ਦੋਸਤੋ, ਦੋ ਚਾਰ ਦਿਨ ਖੜਦੀ ਆ।
ਆ ਤਿਆਰੀ ਆ ਮੈਂ। ਹਾਂਜੀ,
ਤੇ ਚੰਗਾ ਦੋਸਤੋ ਸਟ੍ਰੈਚਰ ਹੈ ਮੱਝ ਦਾ, ਹਾਂ ਕਰੋ ਚੈੱਕ। ਡਰਦੀ ਆ ਦੋਸਤੋ ਥੋੜਾ ਜਿਹਾ, ਕਈ ਰਾਂ ਪਸ਼ੂ ਓਪਰੇ ਬੰਦੇ ਤੋਂ ਵੈਸੇ ਵੇਖ ਕੇ ਡਰ ਜਾਂਦਾ। ਬਾਕੀ ਦੋਸਤੋ ਜਿਹੜਾ ਅਡਰ ਕੀਤਾ ਤਿਆਰ ਪੂਰੇ ਜੋਸ਼ ਵਾਲਾ।
ਅਜੇ ਮੈਂ ਨੇ ਬਾਨਾ ਜੇ ਮੈਂ ਨਾ ਪਿੱਛੋਂ ਇਹ ਪੂਰੀ ਭਰੂਗੀ ਹੱਕ ਸਾਰੀ ਪਛਾਣ।
ਠੀਕ, ਲਓ ਦੋਸਤੋ ਕਰੋ ਚੈੱਕ ਜੀ। ਆ ਲਓ ਦੋਸਤੋ ਕਰੋ ਚੈੱਕ ਇਹਦਾ ਅਡਰ, ਬਾ ਕਮਾਲ ਅਡਰ ਦੋਸਤੋ। ਥਣਾਂ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ।
ਹਾਂ
ਪਿੱਠ ਪੁੜੇ ਦੀ ਚੜਾਈ ਵੀ ਦੋਸਤੋ ਸੋਹਣੀ ਹੈ। ਦੋਸਤੋ ਪਤਲੇ ਫੋਸ ਕਰ ਲੱਪੀ, ਬਿਲਕੁਲ ਸੂਣ ਦੇ ਨੇੜੇ ਹੀ ਆ, ਦੋ ਚਾਰ ਦਿਨ ਦਾ ਟਾਈਮ ਹੀ ਆ, ਵੱਧ ਤੋਂ ਵੱਧ ਖੜੂਗੀ।
ਹਾਂ,
ਅੱਛਾ ਵੀਰ ਜੀ, ਕਿੰਨਾ ਕੁ ਇਹਦਾ ਮੁੱਲ ਕਰਦੇ ਆ?
ਮੁੱਲ ਦੇ ਜੇ ਗਿਣੀਏ ਨਾ ਆਪਾਂ, ਚਲੋ ਆਪਾਂ ਵੇਚਣੀ, ਆਪਾਂ ਲਿਆਂਦੀ ਆ, ਆਪਾਂ ਉਹਦੀ ਸੋਚ ਸਮਝ ਕੇ ਲਈਦੀ ਆ।
ਹਾਂਜੀ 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 ਹਾਂਜੀ
ਤੇ ਬਾਕੀ ਚਲੋ ਇਹ ਮੇਰੇ ਤੋਂ ਤੇ ਬੜਾ ਜਿੱਤੋਂ ਲਈ ਬੜਾ ਮੁੱਲ ਕਰਦੇ ਸੀ, ਤੇ ਆਪਾਂ ਲੱਖ ਰੁਪਈਆ ਕਰਦੇ ਨਾ ਮੁੱਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਲੱਖ ਚੋਂ ਮਾਨਤਾਨ ਵੀਰ ਕਿੰਨਾ ਕੁ ਹੋ ਸਕਦਾ?
ਮਾਂ ਦਾ ਪਚਾਨਵੇਂ ਦੀ ਦਵਾਂਗੇ। ਮੈਂ ਇੱਕ ਆਪਾਂ ਛੋੜੇ ਇਹ ਨਹੀਂ ਵੀ ਕਈ ਫੋਨ ਕਰਦੇ ਵੀਰ ਆਖਦੇ ਤੂੰ ਉਹ ਤੇ ਮਹੀਨਾ ਮੰਗਿਆ, ਇੰਨਾ ਮੰਗਿਆ, ਆਪਾਂ ਇੱਕੇ ਰੰਗ ਜੋ ਲੈ ਲੈਣਾ ਉਹ ਦੱਸ ਦੀਦਾ।
ਅੱਛਾ, ਪੰਜ ਰੁਪਏ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਲੱਖ ਰੁਪਈਆ ਪੂਰੀ ਡਿਮਾਂਡ ਜਿਹਦੇ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਉਹਦਾ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਸੌਦਾ ਦੋਸਤੋ ਫੋਨ ਕਰਨ ਤੇ ਬਣ ਜਾਂਦਾ ਹੁੰਦਾ।
ਬਾਕੀ ਦੋਸਤੋ ਵੀਰ ਤਿੰਨ ਨੰਬਰ ਦੀ ਡਿਟੇਲ ਦੱਸੀ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਯਾਰ ਕੀ ਵੀਰ ਜੀ ਤੀਜਾ ਸੂਆ ਸੂਈ ਜੋ ਮੈਂ ਸੂਈ ਨੂੰ ਇਹਨੂੰ ਅੱਜ ਤੀਜਾ ਦਿਨ ਹੀ ਹੋਇਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ, ਹੁਣ ਮਤਲਬ ਕਿ ਬੋਲੇ ਜੀ ਹੈ।
ਕਿੱਲੇ ਨਾੜੂ ਤੇ ਬੋਲੇ ਚ ਮੈਂ
ਅੱਛਾ, ਤੇ ਕਿੰਨਾ ਕੁ ਬੋਲਾ ਤਿਆਰ ਹੈ ਵੀਰ ਹੁਣ?
ਬੋਲਾ ਸਾਡਾ ਤੇ ਬਾਰਾਂ ਲੀਟਰਾਂ ਤੋਂ ਬਾਹਰ ਹੋਊਗਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਆਪਾਂ ਬਾਰਾਂ ਹੀ ਆਨੇ ਆ। ਹਾਂਜੀ।
ਚੰਗਾ ਦੋਸਤੋ ਕੱਦ ਕਾਠ ਹੈ ਮੈਂ ਦਾ, ਆਰਡਰ ਕੁਆਲਿਟੀ ਜਿਹੜੀ ਮੈਂ ਨੇ ਸੋਹਣੀ ਤਿਆਰ ਕੀਤੀ, ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾਊਂਗਾ ਜ਼ਰੂਰ ਜਦੋਂ ਮੈਂ ਤੋਰੀ। ਬਾਕੀ ਦੋਸਤੋ ਐਚ ਐਫ ਗਾਵਾਂ ਵਰਗਾ ਆਰਡਰ ਜਿਹਦਾ ਕਰਮਾਲੀ ਦਾ। ਆ ਲਓ ਜੀ, ਪਿਛਾੜ ਵੀ ਦੋਸਤੋ ਕਾਫੀ ਦਿਖਾਉਂਦੀ ਹੈ ਤੇ ਆ ਗਾੜ ਵੀ ਦੋਸਤੋ ਕਾਫੀ ਹੈ ਜੀ। ਤੋਰੀਏ ਵੀਰ ਨੂੰ ਕੱਢੀ ਬਾਹਰ। ਬਾਕੀ ਦੋਸਤੋ ਸੋਹਣੀ ਆ, ਪਿੱਠ ਪੁੜੇ ਦੀ ਚੜਾਈ ਚੰਗੀ ਹੈ, ਪੂਰੀ ਜੰਮੀ ਪਲੀ ਰਾਜੀ ਹੈ ਪੂਰੀ। ਤੇ ਦੋਸਤੋ ਆਰਡਰ ਜਿਹੜਾ ਇਹਨੂੰ ਮੈਂ ਲੱਗਾ ਬਾ ਕਮਾਲ ਜੇ ਦੋਸਤੋ, ਕਰੋ ਚੈੱਕ। ਦੋਸਤੋ ਜਦੋਂ ਮੱਝ ਬੈਕ ਸਾਈਡ ਮੋੜੀ ਵੀਰ ਨੇ, ਮੈਂ ਤੁਹਾਨੂੰ ਆਰਡਰ ਦਾ ਪਿਛਲੇ ਪਾਸੇ ਦਿਖਾ ਦੂੰਗਾ। ਲਿਆ ਵੀਰ ਮੋੜ ਲਾ।
ਬਾਕੀ ਵੀਰ ਜੀ ਸਵੇਰੇ ਮੈਂ ਨੌ ਵਜੇ ਘਰੇ ਲਿਆ ਕੇ ਚੋਈ, ਰਾਤ ਦੀ ਆਪਾਂ ਲਈ, ਮੈਂ ਸਵੇਰੇ ਘਰੇ ਆ ਕੇ ਚੋਈ ਆ।
ਅੱਛਾ ਜੀ, ਹਾਂ ਮਤਲਬ ਲਿਆਉਂਦੇ ਲਿਆਉਂਦੇ ਟਾਈਮ ਲੱਗ ਜਾਂਦਾ ਥੋੜਾ ਜਿਹਾ ਹਨਾ।
ਹਾਂ, ਨੌ ਵਜੇ ਮੈਂ ਚੋਈ। ਹਾਂ ਹਾਂ,
ਆ ਲਓ ਦੋਸਤੋ ਕਰੋ ਚੈੱਕ ਦਾ ਆਰਡਰ। ਇਹ ਕਿੰਨਾ ਵੀਰ ਦੱਸਿਆ ਬੋਲਾ ਥੱਲੇ ਨੇ?
ਇਹ ਹਲੇ ਬੋਲਾ ਬਾਰਾਂ ਕਿਲੋ ਹੋਊਗਾ।
ਬਾਰਾਂ ਲੀਟਰ ਦੋਸਤੋ ਬੋਲਾ ਵੀਰ ਨੇ ਦੱਸਿਆ, ਕਿਉਂਕਿ ਜਿਹੜਾ ਆਰਡਰ ਕੁਆਲਿਟੀ ਨੇ ਮੈਂ ਨੇ ਤਿਆਰ ਕੀਤੀ ਹੈ।
ਹਾਂ, ਬਾਰਾਂ ਬਾਹਰ ਹੋਊਗਾ, ਬਾਰਾਂ ਹੀ ਆਨੇ ਆ। ਆ ਬੱਚਾ ਜੇ ਨਾੜੂ ਨਾਲ ਆ।
ਠੀਕ ਹੈ ਜੀ। ਕੱਦ ਕਾਠ ਦੇ ਦੋਸਤੋ ਆਰਡਰ ਦੇ ਹਿਸਾਬ ਨਾਲ ਦੁੱਧ ਬਾਰਾਂ ਚੌਦਾਂ ਚੌਦਾਂ ਕਿਲੋ ਲਾਗੇ ਬਣੇ ਚਵਾ ਦੂਗਾ।
ਮੈਂ ਉਹ ਪੰਦਰਾਂ ਸੋਲਾਂ ਕਿਲੋ ਦੁੱਧ ਨਹੀਂ ਚੋਂਦੇ ਰਹੇ ਆ ਕੇ, ਜਿੱਤੋਂ ਆਪਾਂ ਲਈ ਆ ਘਰੋਂ ਮੈਂ ਲਈ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਦੋਸਤੋ ਇਹੋ ਜਿਹੀ ਪਹੂ ਦਾ ਆਰਡਰ ਜਿਹੜਾ ਹੁੰਦਾ ਬਾਰ-ਬਾਰ ਦਿਖਾਉਣ ਨੂੰ ਜੀ ਕਰਦਾ, ਕਿਉਂਕਿ ਕਰੋ ਚੈੱਕ। ਪੈਸੇ ਵੀ ਦੋਸਤੋ ਲਾਉਣ ਦਾ ਮਜ਼ਾ ਤਾਂ ਆਉਂਦਾ ਜੇ ਅਗਲੇ ਪਾਸੇ ਪਸ਼ੂ ਹੋਵੇ ਚੰਗਾ ਵਧੀਆ ਤੇ।
ਬਾਕੀ ਵੀਰ ਜੀ ਐਡੀ ਜਿਹੜੀਆਂ ਮਈਆਂ ਨੂੰ ਪੰਦਰਾਂ ਸੋਲਾਂ ਕਿਲੋ ਦੁੱਧ ਕੀ ਜਾਂਦਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂ ਹਾਂ
ਬਾਕੀ ਜਿਹੜੇ ਹਿਸਾਬ ਨਾਲ ਆਰਡਰ ਤਿਆਰ ਕੀਤਾ ਨੇ, ਇਹਨੂੰ ਦੁੱਧ ਚਵਾ ਲੈਣਾ ਨਾ ਨਾ।
ਹਾਂ ਹਾਂ, ਬਾਕੀ ਰਾਵੀ ਚ ਮੈਂ ਆਉਂਦੀ, ਨੀਲੀ ਚ ਨਹੀਂ ਆਉਂਦੀ, ਰਾਵੀ ਆ।
ਠੀਕ ਹੈ ਜੀ।
ਹਾਂ,
ਅੱਛਾ, ਤੇ ਵੀਰ ਮੁੱਲ ਕਿੰਨਾ ਕਰਦੇ ਦਾ?
ਮੁੱਲ ਤੇ ਇੱਕ ਦਸ ਕਰਦੇ ਇਹਦਾ।
ਅੱਛਾ ਜੀ, ਤੇ ਕਿੰਨਾ ਕੁ ਮਾਨਤਨ ਹੋ ਸਕਦਾ?
ਹਾਂਜੀ, ਮਾਂ ਤਾਂ ਇੱਕ ਪੰਜ ਦੀ ਦੇ ਦੇਵਾਂਗੇ।
ਇੱਕ ਪੰਜ ਦੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ ਇੱਕ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਜੇ। ਇੱਕ ਲੱਖ ਪੰਜ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਉਹਦਾ ਮਾਨਤਾਨ ਜ਼ਰੂਰ ਹੋਊਗਾ।
ਬਾਕੀ ਮੈਂ ਬਹੁਤ ਜ਼ਿਆਦਾ ਥੱਲੇ।
ਲਓ ਦੋਸਤੋ ਕਰੋ ਚੈੱਕ।
ਹਾਂ,
ਓਪਰਾਪਨ ਦੋਸਤੋ ਤੁਹਾਨੂੰ ਦੱਸਿਆ ਪਹਿਲੋਂ ਬੰਦੇ ਤੋਂ ਕਰ ਜਾਂਦਾ ਜਦੋਂ ਪਸ਼ੂ ਬੰਦਾ ਓਪਰਾ ਹੋਵੇ। ਬਾਕੀ ਦੋਸਤੋ ਜਿਹੜਾ ਆਰਡਰ ਹੈ ਦੇਖੋ, ਕਰੋ ਚੈੱਕ ਜੀ। ਅੱਛਾ ਵੀਰ ਜੀ, ਚਾਰ ਨੰਬਰ ਤੇ ਜਿਹੜੀ ਮੱਝ ਬੱਧੀ ਆ ਇਹਦੀ ਡਿਟੇਲ ਦੱਸੀਏ।
ਇਹ ਦੂਜੇ ਸੂਏ ਤੁਹਾਡੀ ਸੂਈ ਓ।
ਸੂਈ ਹੈ ਜੀ?
ਹਾਂ ਹਾਂ, ਇਹ ਰਾਤੀ ਸੂਈ ਜੇ।
ਅੱਛਾ, ਰਾਤੀ ਸੂਈ ਹੈ।
ਹਾਂ, ਸ਼ਾਮੀ ਚਾਰ ਕੁ ਵਜੇ ਸੂਈ ਆ।
ਠੀਕ ਹੈ ਜੀ।
ਤੇ
ਦੋਸਤੋ ਕਰੋ ਚੈੱਕ ਥਣਾ ਥਣਾ ਦੀ ਕੁਆਲਿਟੀ। ਅੱਛਾ ਵੀ ਥਣ ਚਾਰੀ ਹੈ ਨਾ, ਮੈਂ ਕਿਹਾ ਦੋ ਕਿਤੇ।
ਹਾਂ ਹਾਂ, ਨਹੀਂ ਚਾਰ ਥਾਣਾ।
ਠੀਕ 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 ਹੈ ਜੀ।
ਹਾਂ,
ਤੇ ਕਿੰਨਾ ਕੁ ਵੀਰ ਬੋਲਾ ਚੋਇਆ ਥੱਲੇ ਵੀਰੇ ਹੁਣ?
ਬੋਲਾ ਥੱਲੇ ਸੱਤ ਕਿਲੋ ਹੋਊਗਾ, ਆਪਾਂ ਛੇ ਕਿਲੋ ਆਨੇ ਆ।
ਠੀਕ ਹੈ ਜੀ, ਥੋੜੀ ਜਿਹੀ ਲਿੱਸੀ ਹੈ ਨਾ, ਲੱਸਾ ਆਪਾਂ ਕਰਦੇ।
ਹਾਂਜੀ ਹਾਂ, ਲੱਸੀ ਆ, ਮੈਂ ਸੂਝ ਆਈ ਨਾ, ਇਹ ਠੱਪੀ ਜਿਹੀ ਪਈ ਆ।
ਠੀਕ ਹੈ ਜੀ, ਕੱਢੀਏ ਵੀਰ ਬਾਹਰ ਨੂੰ।
ਆ
ਤੀਜਾ ਸੂਆ ਸੂਈ ਯਾਦ ਹੈ ਨਾ,
ਡੰਗਰ ਜਾ ਕੇ ਨਾ ਜਿਹੜਾ ਪੰਦਰਾਂ ਦਿਨ ਜਾ ਕੇ ਦੁੱਧ ਤੇ ਆਉਂਦਾ।
ਪੰਜਵੇਂ ਛੇਵੇਂ ਦਿਨ ਜਾ ਕੇ ਡੰਗਰ ਬੰਦਾ ਪੂਰਾ। ਹਾਂਜੀ ਹਾਂਜੀ। ਅੱਛਾ ਵੀਰ ਸੂਆ ਤੀਜਾ ਸੂਈ ਨਾ?
ਦੂਜਾ ਦੂਜਾ ਹਾਂ ਹਾਂ ਦੂਜਾ।
ਅੱਛਾ ਦੂਜਾ ਸੂਆ ਸੂਈ, ਦੂਜਾ ਸੂਆ ਦੋਸਤੋ ਸੂਈ ਜਿਹਦੇ ਛੇ ਕਿਲੋ ਬੋਲਾ ਹੁਣ ਜਿਹੜਾ ਮੌਕੇ ਦਾ ਤਿਆਰ ਜੇ, ਬੱਚਾ ਇਹਨੇ ਵੀ ਕੱਟਾ ਦਿੱਤਾ ਜੇ। ਇਹ ਦੋਸਤੋ ਲਿੱਸਾਪਨ ਥੋੜਾ ਜਿਹਾ ਜ਼ਰੂਰ, ਕਿਉਂਕਿ ਲੱਪਾ ਲੱਗ ਜਾਂਦਾ ਜਦੋਂ ਪਸ਼ੂ ਸੂੰਦਾ ਵੈਸੇ ਹੀ। ਤੇ ਬਾਕੀ ਦੋਸਤੋ ਕਿਸੇ ਵੀਰ ਨੇ ਸਾਂਭੀ ਥੋੜੀ ਘੱਟ ਆ, ਪੱਠਿਆਂ ਪੁੱਠਿਆਂ ਤੋਂ ਕਮੀ ਰਹੀ ਹੈ।
ਉਹ ਨਾ ਮੈਂ ਆ ਕੇ ਨਾ ਤਹਿ ਜੀ ਮਾਰ ਗਈ, ਆਉਂਦੀ ਸੂਪੀ ਉਧਰ ਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਬਟਨ ਨੂੰ ਕਰ ਦਿਓ ਆਲ ਤੇ ਸਿਲੈਕਟ।
ਹਾਂ,
ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਅਰੇ ਹਾਂ, ਅਰੇ ਤਾਂ ਮੰਨਿਓ,
ਅੱਛਾ ਵੀਰ ਜੀ, ਕਿੰਨਾ ਕੁ ਚਵਾਇਆ ਨੇ ਪਹਿਲੇ ਸੂਏ?
ਉਹ ਲਿਆਂਦੇ ਵੀ ਅਸੀਂ ਦਸ ਕਿਲੋ ਦੁੱਧ ਥੱਲੇ ਚੋਂਦੇ ਰਹੇ ਵਧੀਆ ਆਰਾਮ ਨਾਲ ਨਾਰਮਲ ਪੱਠਿਆਂ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂ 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 ਹਾਂ।
ਆਹ ਜਿੱਦਾਂ ਤੁਸੀਂ ਦੱਸਦੇ ਛੇ ਕਿਲੋ ਬੋਲਾ ਤਿਆਰ ਹੈ ਹੁਣ ਮੌਕੇ ਦਾ, ਤੇ ਦੁੱਧ ਚਲੋ ਚਾਰ ਕਿਲੋ ਪਹੂ ਵੈਸੇ ਵੱਧ ਜਾਂਦਾ ਪੱਠੇ ਪੁੱਠੇ ਖਾ ਕੇ ਹਨਾ। ਤੇ ਕਿੰਨਾ ਕੁ ਦਾ ਮੁੱਲ ਕਰਦੇ?
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਇਆ ਕਰਦੇ ਆ
ਅੱਛਾ ਜੀ, ਕਿੰਨਾ ਮਾਨਤਾਨ ਹੋਊਗਾ ਇਹ 'ਚ?
ਆਪਾਂ। ਤੁਹਾਨੂੰ ਪਤਾ ਆਪਾਂ ਖੁੱਲ ਗਿਆ ਛੋਟਾ ਹੀ ਕਿਹੜਾ ਕਰਦੇ ਨੇ, ਆਪਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਕੰਮ ਹੀ ਉਹ ਕਰੀਦਾ ਵੀ ਜਿੰਨਾ ਜੋ ਲੈ ਲੈਣਾ, ਇਹਦੇ ਵਿੱਚੋਂ ਕੋਈ ਘਾਟਾ ਵਾਧਾ ਨਹੀਂ ਕਰੀਦਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਸੱਤਰ ਹਜ਼ਾਰ ਦੀ ਪੂਰੇ ਦੀ ਮੈਂ ਹੋਊਗੀ।
ਠੀਕ ਹੈ ਜੀ ਦੋਸਤ,
ਹਾਂਜੀ, ਬਾਕੀ ਜਿਹੜਾ ਖੜੂਗਾ, ਮੈਂ ਚੋਣ ਮਾਰੀ ਹੋਵੇ ਤਾਂ ਵੀ ਵਾਪਸ ਦੇ ਜੇ, ਭਾਵੇਂ ਧਾਰ ਨਾ ਮਾਰੇ, ਏਡੀ ਮੈਂ ਚਵਾਈ ਲੱਗੀ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ,
ਲਓ ਦੋਸਤੋ, ਪਝੱਤਰ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ, ਸੱਤਰ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਬਾਕੀ ਦੋਸਤੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਵੀਡੀਓ ਵਾਲੇ ਮੁੱਲ ਜਿਹੜਾ ਉਹਦੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਲਓ ਦੋਸਤੋ, ਚਾਰੇ ਮੱਝਾਂ ਜਿਹੜੀਆਂ ਤਿੰਨ ਮੱਝਾਂ ਸੂਈਆਂ ਸੂਈਆਂ ਤੇ ਇੱਕ ਗੱਭਣਿਆ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ, ਤੇ ਜਿਹੜਾ ਪਸ਼ੂ ਗੱਭਣਿਆ ਚਾਰੇ ਥਣਾਂ ਟਿੱਪ ਕੇ ਪਾਸ ਕਰਕੇ ਖਰੀਦਿਆ ਕਰੋ। ਤੇ ਐਡਰੈਸ ਦੋਸਤੋ ਵੀਰ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸਾਹਿਬ ਆ ਤੇ ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦਈਏ।
ਫੋਨ ਨੰਬਰ ਹੈਗਾ ਪਝੱਤਰ ਦੋ ਉਨਾਨਵੇਂ ਪੰਤਾਲੀ ਚਾਰ ਅਠਾਈ।
ਹਾਂਜੀ, ਠੀਕ ਹੈ ਜੀ, ਧੰਨਵਾਦ ਹੈ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।